ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਆਪਾਂ ਗੱਲ ਕਰ ਰਹੇ ਹਾਂ ਵਿਧਾਨ ਸਭਾ ਹਲਕਾ ਜਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਪਿਛਲੇ 5 ਸਾਲ ਵੀ ਤੁਸੀਂ ਸੇਵਾ ਕੀਤੀ ਹੈ ਲੋਕਾਂ ਦੀ, ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ 5 ਸਾਲ ਨੇ, ਤੁਹਾਡਾ ਕੀ ਵਿਜ਼ਨ ਲੈ ਕੇ ਤੁਸੀਂ ਆਏ ਹੋ ਲੋਕਾਂ ਦੇ ਵਿੱਚ, ਤੇ ਤੁਸੀਂ ਕਿਸ ਲੈਵਲ ਤੋਂ, ਹੇਠਾਂ ਤੇ ਲੈਵਲ ਤੋਂ ਲੈ ਕੇ ਤੁਸੀਂ ਕੰਮ ਕੀਤਾ ਤੇ ਵੱਡੇ ਅਫਸਰ ਤੱਕ ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਜਿਹੜਾ ਅਸ਼ੀਰਵਾਦ ਆ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਦਾ, ਉਹਨਾਂ ਦੇ ਸਾਹਮਣੇ ਸੀਸ ਨਤਮਸਤਕ ਕਰਦਾ ਕਿ ਉਹਨਾਂ ਦੀ ਮਿਹਰਬਾਨੀ ਨਾਲ ਮੈਨੂੰ ਇਸ ਪਵਿੱਤਰ ਧਰਤੀ ਦਾ ਸੇਵਾ ਕਰਨ ਦਾ ਮੌਕਾ ਮਿਲਿਆ 2019 ਚ। ਔਰ ਮੈਂ ਇੱਕ ਵਾਅਦਾ ਕੀਤਾ ਸੀ ਉਸ ਪਵਿੱਤਰ ਧਰਤੀ ਨਾਲ ਕਿ ਇੱਕ ਤਾਂ ਕਿ ਮੇਰਾ ਪਹਿਲਾ ਜਿਹੜਾ ਲੋਕ ਸਭਾ 'ਚ ਭਾਸ਼ਣ ਹੋਊਗਾ, ਉਹ ਇਸ ਪਵਿੱਤਰ ਧਰਤੀ ਦੇ ਇਤਿਹਾਸ ਔਰ ਛੋਟੇ ਸਾਹਿਬਜ਼ਾਦਿਆਂ ਦੇ ਇਤਿਹਾਸ ਬਾਰੇ, ਔਰ ਦੂਸਰਾ ਇਹ ਸੀ ਕਿ ਮੈਂ ਮੰਗ ਕਰੂੰਗਾ ਕੇਂਦਰ ਸਰਕਾਰ ਤੋਂ ਕਿ ਇਹ ਇੰਨੀ ਜ਼ਿਆਦਾ ਇੰਪੋਰਟੈਂਟ ਜਗ੍ਹਾ ਹੈ ਕਿ ਇਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਲਿਆ ਜਾਵੇ ਔਰ ਇੱਥੇ ਜਿਹੜਾ ਇਨਫਰਾਸਟ੍ਰਕਚਰ ਆ ਉਹ ਵੀ ਉਸੇ ਲੈਵਲ ਦਾ ਬਣਾਇਆ ਜਾ ਸਕੇ, ਤਾਂ ਜੋ ਸਾਰੇ ਦੁਨੀਆ ਦੀ ਸਿੱਖ ਸੰਗਤ ਇੱਥੇ ਆ ਕੇ ਨਤਮਸਤਕ ਹੋ ਜਾਵੇ। ਉਹਦਾ ਕਾਰਨ ਕੀ ਸੀ, ਮੈਂ ਉਹ ਆਪਣੇ ਪਹਿਲੇ ਭਾਸ਼ਣ 'ਚ ਬੋਲਿਆ ਵੀ ਹੈ ਕਿ ਦੇਖੋ, ਉਦੋਂ 2019 ਸੀ ਜਦ ਮੈਂ ਭਾਸ਼ਣ ਦਿੱਤਾ। ਮੈਂ ਕਿਹਾ ਦੇਖੋ ਜੀ, 1705 ਦੀ ਘਟਨਾ, 314 ਸਾਲ ਹੋ ਗਏ ਆ, ਹੁਣ ਵੀ 26, 27, 28 ਦਸੰਬਰ ਨੂੰ 50 ਲੱਖ ਤੋਂ 1 ਕਰੋੜ ਆਦਮੀ ਔਰ ਬੀਬੀਆਂ ਉੱਥੇ ਨਤਮਸਤਕ ਹੋਣ ਆਉਂਦੇ, ਸੀਸ ਆਪਣਾ ਨਵਾਉਂਦੇ ਨੇ, ਸਿਜਦਾ ਕਰਦੇ ਨੇ, ਅਫਸੋਸ ਕਰਦੇ ਨੇ ਕਿ ਇੰਨੀਆਂ ਛੋਟੀਆਂ ਜਿੰਦਾਂ ਦੁਨੀਆ ਤੋਂ ਚਲੀਆਂ ਗਈਆਂ। ਠੀਕ ਹੈ ਜੀ। ਤੇ ਉਹ ਗੱਲ ਮੈਂ ਉੱਥੇ ਕਹੀ ਔਰ ਉੱਥੇ ਕਹਿ ਕੇ ਨਹੀਂ ਮੈਂ ਉਹ ਗੱਲ ਛੱਡਤੀ, ਮੈਂ ਉਹਦਾ ਫਿਰ ਪ੍ਰੋਪਰ ਫਾਲੋ ਅਪ ਕੀਤਾ, ਚਿੱਠੀਆਂ ਬਣਾਈਆਂ, ਮਿਨਿਸਟਰ ਕਲਚਰ, ਸੈਕਟਰੀ ਕਲਚਰ, ਔਰ ਫਿਰ ਮੈਂ ਪ੍ਰਧਾਨ ਮੰਤਰੀ ਜੀ ਕੋਲ ਵੀ ਗਿਆ, ਉਹਨਾਂ ਨੂੰ ਸਾਰਾ ਇਤਿਹਾਸ ਦੱਸਿਆ। ਉਹ ਸੁਣ ਕੇ ਬਹੁਤ ਹੈਰਾਨ ਹੋਏ ਕਿ ਏਡੀ ਵੱਡੀ ਗੱਲ ਹੋਈ। ਮੈਂ ਕਿਹਾ ਜੀ, ਉਹ ਛੋਟੇ ਸਾਹਿਬਜ਼ਾਦੇ ਦੀ ਉਮਰ ਤਾਂ 7 ਤੋਂ 9 ਸਾਲ ਸੀ ਔਰ ਔਰੰਗਜ਼ੇਬ ਦਾ ਜ਼ਮਾਨਾ ਸੀ, ਵਜ਼ੀਰ ਖਾਨ ਗਵਰਨਰ ਸੀ। ਉਹਨਾਂ ਨੂੰ ਕਹਿ ਰਹੇ ਸੀ ਕਿ ਤੁਸੀਂ ਭਾਈ ਆਪਣਾ ਧਰਮ ਬਦਲ ਲਓ, ਦੀਨ ਬਦਲ ਲਓ। ਉਹਨਾਂ ਨੇ ਕਿਹਾ ਦੇਖੋ, ਇਹ ਤੇ ਕੰਮ ਹੋਣਾ ਨਹੀਂ। ਤਸ਼ੱਦਦ ਕੀਤਾ, ਮਾਰਿਆ, ਕੁੱਟਿਆ, ਜੋ ਕੁਝ ਕਰ ਸਕਦੇ ਉਹ ਸਾਰਾ ਕੁਝ ਕੀਤਾ। ਤੇ ਫਾਈਨਲ ਉਹਨਾਂ ਨੂੰ ਸੁਣਾਇਆ ਕਿ ਦੇਖੋ, ਅਸੀਂ ਤੁਹਾਨੂੰ ਜਿਉਂਦਿਆਂ ਨੀਹਾਂ 'ਚ ਚੁਣ ਦੇਣਾ।
ਚਿਣ ਕੇ ਤੁਹਾਨੂੰ ਖਤਮ ਕਰਨਾ। ਉਹਨਾਂ ਨੇ ਕਿਹਾ ਜੀ ਜੋ ਤੁਸੀਂ ਕਰਨਾ ਕਰੋ, ਅਸੀਂ ਆਪਣਾ ਨਾ ਧਰਮ ਬਦਲਣਾ, ਨਾ ਕਿਸੇ ਸਟੈਂਡ ਤੋਂ ਅਸੀਂ ਇੱਧਰ ਉੱਧਰ ਹੋਣਾ। ਇਹ ਏਡੀ ਵੱਡੀ ਦੁਨੀਆ ਦੀ, ਮੇਰੇ ਖਿਆਲ ਇੰਨੀ ਵੱਡੀ ਕੋਈ ਸ਼ਹਾਦਤ ਦੁਨੀਆ 'ਚ ਹੈ ਹੀ ਨਹੀਂ ਜਿਹੜੀ ਆਪਣੇ ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਉਹਨੂੰ ਮੈਂ ਐਕਸਪਲੇਨ ਵੀ ਕੀਤਾ ਸਾਰਿਆਂ ਨੂੰ, ਪਾਰਲੀਮੈਂਟ 'ਚ ਵੀ ਗਿਆ, ਪਾਰਲੀਮੈਂਟ ਤੇ 4, 5, 6 ਵਾਰੀ ਮੈਂ ਕਿਹਾ, ਬਾਰ-ਬਾਰ ਕੇਂਦਰ ਸਰਕਾਰ ਨੂੰ ਕਿਹਾ ਕਿ ਭਾਈ ਤੁਸੀਂ ਇਹਨੂੰ ਉਸ ਲੈਵਲ ਤੇ ਕਿਉਂ ਨਹੀਂ ਲੈ ਕੇ ਆਉਂਦੇ, ਕਿਉਂਕਿ ਇਹ ਤੇ ਚੀਜ਼ ਹੀ ਉਸ ਲੈਵਲ ਦੀ ਹੈ। ਪਰ ਚਲੋ ਉਹ ਮੈਂ ਆਪੋਜੀਸ਼ਨ ਦਾ ਐਮਪੀ ਹਾਂ, ਉਹਨਾਂ ਨੇ ਛੋਟਾ ਮੋਟਾ ਕੁਝ ਕੀਤਾ, ਲੇਕਿਨ ਉਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਨਹੀਂ ਇਨਕਲੂਡ ਕੀਤਾ।
ਡਾਕਟਰ ਸਾਹਿਬ, ਰਾਜਨੀਤੀ ਦੇ ਵਿੱਚ ਆਉਣ ਤੋਂ ਪਹਿਲਾਂ ਤੁਹਾਡੀ ਕੀ ਬੈਕਗ੍ਰਾਉਂਡ ਸੀ ਤੇ ਤੁਹਾਨੂੰ ਇਸ ਪਾਸੇ ਆਉਣ ਦਾ ਜਿਹੜਾ ਤੁਹਾਡਾ ਕੀ ਮਕਸਦ ਸੀ?
ਦੇਖੋ, ਇਸ ਤਰ੍ਹਾਂ ਹੈਗਾ, ਮੇਰੀ ਬੈਕਗ੍ਰਾਉਂਡ ਤੇ ਬਹੁਤ ਹੀ ਦੁਖਦਾਈ ਵੀ ਆ। ਮੈਂ ਬਹੁਤ ਗਰੀਬੀ ਝੱਲੀ ਆ। ਮੇਰੇ ਮਾਂ-ਬਾਪ ਦੋਵੇਂ ਮਜ਼ਦੂਰੀ ਕਰਦੇ ਸੀ ਔਰ ਜਿੰਨੀ ਅੱਤ ਦੀ ਗਰੀਬੀ ਮੈਂ ਦੇਖੀ ਆ, ਮਾਂ-ਬਾਪ ਨੇ ਵੀ ਦੇਖੀ, ਮੈਂ ਵੀ ਦੇਖੀ ਆ। ਮੈਂ ਤਾਂ ਉੱਥੋਂ ਨਿਕਲ ਕੇ ਆਇਆ ਔਰ ਮੈਂ ਬਹੁਤ ਮਿਹਨਤ ਕਰਕੇ, ਬਹੁਤ ਜ਼ਿਆਦਾ ਮਿਹਨਤ ਕਰਕੇ ਪਹਿਲਾਂ ਤਾਂ ਮੈਂ MBBS ਕੀਤੀ, ਡਾਕਟਰ ਬਣਿਆ, PCMS ਦੀ ਨੌਕਰੀ ਜੁਆਇਨ ਕੀਤੀ। ਫਿਰ ਮੈਂ IAS ਦੇ ਪੇਪਰ ਦਿੱਤੇ ਔਰ IAS ਅਫਸਰ ਬਣ ਗਿਆ, DC ਬਣ ਗਿਆ, ਚੀਫ ਸੈਕਟਰੀ ਤੱਕ ਗਿਆ, ਸਾਰਾ ਕੁਝ ਬਣਿਆ। ਮੇਰਾ ਸਾਰੀ ਜ਼ਿੰਦਗੀ ਹੋਈ ਗਰੀਬੀ ਵੀ ਦੇਖੀ ਔਰ ਸੰਘਰਸ਼ ਹੈ ਔਰ ਮਿਹਨਤ, ਸੰਘਰਸ਼ ਉਹੀ। ਔਰ ਜਦੋਂ ਮੈਂ ਰਿਟਾਇਰ ਹੋ ਰਿਹਾ ਸੀ, ਮੇਰੇ ਮਨ 'ਚ ਇੱਕੋ ਹੀ ਗੱਲ ਸੀ, ਮੈਂ ਕਿਤਾਬਾਂ ਲਿਖਣ ਬੈਠ ਸਕਦਾ ਸੀ, ਜ਼ਿਆਦਾਤਰ ਰਿਟਾਇਰਡ IAS ਅਫਸਰ ਆਪਣੀ ਲਾਈਫ ਦੇਖ ਸਕਦੇ, ਪਰ ਮੈਂ ਸੋਚਿਆ ਕਿ ਅਮਰ ਸਿਆਂ, ਤੈਨੂੰ ਰੱਬ ਨੇ ਇੰਨਾ ਦਿੱਤਾ, ਇੱਕ ਇੰਨੀ ਅੱਤ ਦੀ ਗਰੀਬੀ ਚੋਂ ਰੱਬ ਤੈਨੂੰ ਕੱਢ ਕੇ ਲਿਆ, ਤੈਨੂੰ ਅਰਸ਼ਾਂ ਤੇ ਪਹੁੰਚਾਤਾ, ਸਾਰੀ ਦੁਨੀਆ ਘੁਮਾਤੀ, ਜਿਹੜਾ ਮਰਜ਼ੀ ਮੁਲਕ ਦਾ ਨਾਂ ਲਓ, ਉੱਥੇ ਮੈਂ ਗਵਰਨਮੈਂਟ ਸਰਵਿਸ 'ਚ ਗਿਆ। ਤੇ ਮੈਨੂੰ ਲੱਗਿਆ ਨਹੀਂ ਅਮਰ ਸਿੰਘ, ਤੈਨੂੰ ਸਮਾਜ ਨੂੰ ਵਾਪਸ ਕਰਨਾ ਚਾਹੀਦਾ। ਹੁਣ ਰਿਟਾਇਰਮੈਂਟ ਤੋਂ ਬਾਅਦ ਮੇਰੇ ਕੋਲ ਆਪਸ਼ਨ ਇੱਕੋ ਹੀ ਸੀ ਕਿ ਮੈਂ ਪਬਲਿਕ ਲਾਈਫ 'ਚ ਆਵਾਂ, ਰਾਜਨੀਤੀ 'ਚ ਆਵਾਂ ਔਰ ਲੋਕਾਂ ਨੂੰ ਜੋ ਕੁਝ ਰੱਬ ਨੇ ਮੈਨੂੰ ਦਿੱਤਾ, ਇੰਨਾ ਜ਼ਿਆਦਾ ਨੌਲੇਜ ਹੈ, ਐਕਸਪੀਰੀਅੰਸ ਹੈ, ਇੰਨੀਆਂ ਚੀਜ਼ਾਂ ਮੇਰੇ 'ਚ ਹੈਗੀਆਂ, ਉਹ ਮੈਂ ਲੋਕਾਂ ਦੀ ਭਲਾਈ ਦੇ ਉਪਯੋਗ ਕਰਾਂ। ਇਸ ਕਰਕੇ ਮੈਂ ਰਾਜਨੀਤੀ ਜਿਹੜੀ ਆਪਣੇ ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਉਹਨੂੰ ਮੈਂ ਐਕਸਪਲੇਨ ਵੀ ਕੀਤਾ ਸਾਰਿਆਂ ਨੂੰ, ਪਾਰਲੀਮੈਂਟ 'ਚ ਵੀ ਗਿਆ, ਪਾਰਲੀਮੈਂਟ ਤੇ 4, 5, 6 ਵਾਰੀ ਮੈਂ ਕਿਹਾ, ਬਾਰ-ਬਾਰ ਕੇਂਦਰ ਸਰਕਾਰ ਨੂੰ ਕਿਹਾ ਕਿ ਭਾਈ ਤੁਸੀਂ ਇਹਨੂੰ ਉਸ ਲੈਵਲ ਤੇ ਕਿਉਂ ਨਹੀਂ ਲੈ ਕੇ ਆਉਂਦੇ, ਕਿਉਂਕਿ ਇਹ ਤੇ ਚੀਜ਼ ਹੀ ਉਸ ਲੈਵਲ ਦੀ ਹੈ। ਪਰ ਚਲੋ ਉਹ ਮੈਂ ਆਪੋਜੀਸ਼ਨ ਦਾ ਐਮਪੀ ਹਾਂ, ਉਹਨਾਂ ਨੇ ਛੋਟਾ ਮੋਟਾ ਕੁਝ ਕੀਤਾ, ਲੇਕਿਨ ਉਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਨਹੀਂ ਇਨਕਲੂਡ ਕੀਤਾ। ਠੀਕ ਹੈ ਜੀ। ਔਰ ਉਸ ਲੈਵਲ ਦਾ ਜਿਹੜਾ ਇਨਫਰਾਸਟ੍ਰਕਚਰ ਬਣਾਉਣਾ ਚਾਹੀਦਾ ਤੇ ਉਹ ਨਹੀਂ ਕੀਤਾ। ਇੱਕ ਤਾਂ ਮੇਰੀ ਇਹ ਗੱਲ ਹੈ। ਦੇਖੋ, ਦੂਸਰਾ ਕੀ ਸੀ, ਆਪੋਜੀਸ਼ਨ ਐਮਪੀ ਦੀਆਂ ਕੁਝ ਕੰਮ ਉਹਦੇ ਹੋ ਵੀ ਜਾਂਦੇ ਆ, ਕੁਝ ਉਹਦੀਆਂ ਲਿਮਿਟੇਸ਼ਨ ਰਹਿੰਦੀਆਂ, ਕਿਉਂਕਿ ਜਿਹਦੀ ਰੂਲਿੰਗ ਗਵਰਨਮੈਂਟ ਹੁੰਦੀ ਆ, ਉਹ ਨਹੀਂ ਚਾਹੁੰਦੇ ਹੁੰਦੇ ਕਿ ਕੋਈ ਵੀ ਆਪੋਜੀਸ਼ਨ ਐਮਪੀ ਦਾ ਹਰ ਕੰਮ ਹੋ ਜਾਏ। ਉਹ ਉਹਨਾਂ 'ਚ ਪੋਲੀਟੀਕਲ ਸੋਚ ਹੁੰਦੀ। ਫਿਰ ਵੀ ਕਿਉਂਕਿ ਮੈਂ ਬਿਊਰੋਕ੍ਰੇਸੀ ਚੋਂ ਆਇਆ ਸੀ, ਫਿਰ ਵੀ ਬਹੁਤ ਸਾਰੇ ਕੰਮ, ਹੁਣ ਆਪਾਂ ਸਰਹੰਦ ਦਾ ਹੀ ਦੇਖੀਏ, ਸਰਹੰਦ ਫਤਿਹਗੜ੍ਹ ਸਾਹਿਬ 'ਚ ਹੀ ਦੇਖੋ, ਇੱਕ ਤਾਂ ਉੱਥੇ ਇਨਫਰਾਸਟ੍ਰਕਚਰ ਦਾ 40-50 ਕਰੋੜ ਮੈਂ ਲੈ ਕੇ ਆ ਗਿਆ ਕੇਂਦਰ ਸਰਕਾਰ ਤੋਂ। ਆ ਜਿੰਨਾ ਦੋਵਾਂ ਦੋਵਾਂ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਕੁਝ ਬਣਿਆ ਹੈਗਾ, ਉਹ ਸੜਕਾਂ ਬਣੀਆਂ, ਉਹ ਜਿਹੜੇ ਆਪਣਾ ਸਾਰਾ ਸੰਗਮਰਮਰ ਔਰ ਉਹ ਲੱਗਿਆ ਹੋਇਆ, ਉਹ ਸਾਰਾ ਮੈਂ ਪੈਸਾ ਲੈ ਕੇ ਆਇਆ। ਉਹ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਆਸ-ਪਾਸ ਬੁੱਧ ਦੇ, ਉਹ ਸਾਰਾ ਕੁਝ ਮੈਂ ਹੀ ਕਰਵਾਇਆ। ਦੂਸਰਾ ਫਿਰ ਸਰਹੰਦ ਦੀ ਰੇਲਵੇ ਸਟੇਸ਼ਨ ਦੀ ਮੈਂ ਮੰਗ ਕੀਤੀ, ਉਹ ਬਹੁਤ ਵਧੀਆ ਬਣ ਰਿਹਾ ਹੈਗਾ, 40-50 ਕਰੋੜ ਦਾ ਉੱਤੇ ਖਰਚਾ। ਪਲੇਟਫਾਰਮ ਬਹੁਤ ਪੁਰਾਣਾ ਸੀ ਸਾਰਾ ਕੁਝ, ਉਹ ਸਾਰਾ ਬਹੁਤ ਵੱਡਾ ਬਣ ਰਿਹਾ, ਠੀਕ ਹੈ ਜੀ। ਔਰ ਮੈਂ ਹੋਰ ਫਿਰ ਬਹੁਤ ਸਾਰੇ ਅੰਡਰ ਬ੍ਰਿਜ ਬਣਨ ਵਾਲੇ ਸੀ, ਕਿਉਂਕਿ ਟ੍ਰੈਫਿਕ ਜੈਮ ਹੁੰਦੀ ਸੀ, ਉਹ ਬਹੁਤ ਸਾਰੇ, ਤੇ ਉਹ ਸਰਹੰਦ ਫਤਿਹਗੜ੍ਹ ਸਾਹਿਬ, ਬਲਕਿ ਸਾਰੀ ਪਾਰਲੀਮੈਂਟ ਦਾ ਮੈਂ ਕਹਿ ਸਕਦਾ ਕਿ ਇਹ ਅੰਡਰ ਬ੍ਰਿਜ ਦਾ ਕਰੀਬ ਕਰੀਬ ਇਸ ਲਾਈਨ ਤੇ ਸਭ ਜਗ੍ਹਾ ਬਣ ਗਿਆ, ਕਿਉਂਕਿ ਮੈਂ ਪਿੱਛੇ ਲੱਗਿਆ ਰਿਹਾ। ਮੈਂ ਕਿਹਾ ਭਾਈ ਡੈਡੀਕੇਟਡ ਫਰਾਈਟ ਕੋਰੀਡੋਰ ਤੁਸੀਂ ਬਣਾਇਆ, ਇਹ ਤੁਸੀਂ ਇੰਡਸਟਰੀ ਲਈ ਬਣਾਇਆ, ਠੀਕ ਹੈ, ਤੁਸੀਂ ਇੰਡਸਟਰੀ ਦੀ ਮਦਦ ਕਰ ਰਹੇ ਹੋ, ਤੁਸੀਂ ਕਰਦੇ ਰਹੋ, ਲੇਕਿਨ ਇਹ ਜਿਹੜੇ ਰਸਤੇ ਬੰਦ ਹੋ ਰਹੇ ਆ ਲੋਕਾਂ ਦੇ, ਉਹ ਤੁਸੀਂ ਬਣਾ ਕੇ ਦਿਓ। ਔਰ ਉਸੇ ਪ੍ਰੈਸ਼ਰ 'ਚ ਹੀ ਮੈਂ ਕਈ ਹੋਰ ਬ੍ਰਿਜ ਬਣਵਾ ਕੇ, ਜਿਵੇਂ ਆਹ ਜਿਹੜਾ ਹੁਣ ਆਪਾਂ ਦੁਰਾਹੇ ਦਾ ਬ੍ਰਿਜ ਲਈਏ, ਆਹ ਦੁਰਾਹਾ ਨਹੀਂ ਆ ਜਿਹੜਾ ਨਹਿਰ ਤੇ ਹੁੰਦਾ, ਇਹ ਡੈਡੀਕੇਟਡ ਫਰਾਈਟ ਕੋਰੀਡੋਰ 'ਚ 100% ਪੈਸਾ 70 ਕਰੋੜ ਮੈਂ ਲੈ ਕੇ ਆਇਆ।
ਹਾਂਜੀ।
ਅੱਛਾ, KHANNA ਦਾ ਜਿਹੜਾ ਹੈਗਾ, ਤੁਸੀਂ KHANNA ਤੋਂ ਕਿਉਂ ਮੰਡੀ ਗੋਬਿੰਦਗੜ੍ਹ ਦਾ ਜਿਹੜਾ ਅੰਬੇ ਮਾਜਰਾ ਵਾਲਾ ਓਵਰ ਬ੍ਰਿਜ ਬਣਿਆ, ਕਿਉਂਕਿ ਸਾਰਾ ਦਿਨ ਟ੍ਰੈਫਿਕ ਬੰਦ ਰਹਿੰਦੀ ਸੀ, ਦੋਵੇਂ ਪਾਸੇ ਟਰਾਲੇ ਚੱਲਦੇ ਆ ਲੋਹਾ ਲੈ ਕੇ, ਵੱਡੀਆਂ ਵੱਡੀਆਂ ਲੈ ਕੇ, ਉਹਨੂੰ ਮੈਂ ਬਣਵਾਤਾ, ਉਹਦੇ ਨਾਲ ਉੱਥੇ ਟ੍ਰੈਫਿਕ ਜੈਮ। ਔਰ ਤੁਹਾਨੂੰ ਮੈਂ ਇੱਕ ਦੱਸਣਾ ਚਾਹੁੰਦਾ, ਉੱਥੇ ਕਰੀਬ ਕਰੀਬ ਰੋਜ਼ਾਨਾ ਇੱਕ ਲੇਬਰਰ ਦੀ ਮੌਤ ਹੁੰਦੀ ਸੀ, ਉਹ ਸਾਰਾ ਬੰਦ ਹੋ ਗਿਆ, ਉਹ ਮੈਂ ਕਰਵਾਇਆ। ਖੰਨੇ ਦਾ ਜਿਹੜਾ ਇੰਡਸਟਰੀ ਕੰਪਲੈਕਸ ਆ, ਉਹਦੀ ਇਨਫਰਾਸਟ੍ਰਕਚਰ ਦੀ ਇੰਨੀ ਬੁਰੀ ਹਾਲਤ ਸੀ ਕਿ ਨਾ ਕੋਈ ਅੰਦਰ ਜਾ ਸਕਦਾ ਸੀ, ਨਾ ਟਰੱਕ ਜਾਵੇ, ਨਾ ਕੋਈ ਗੱਡੀ ਜਾਵੇ, ਕੁਛ ਨਹੀਂ ਸੀ। ਉਹ ਮੈਂ ਕੇਂਦਰ ਸਰਕਾਰ ਤੋਂ ਉਹਦਾ ਜਿੰਨਾ ਪੈਸਾ ਚਾਹੀਦਾ ਸੀ ਇਨਫਰਾਸਟ੍ਰਕਚਰ ਦਾ, ਉਹ ਸਾਰਾ ਲਿਆ ਕੇ ਅੱਜ ਉਹ ਬਿਲਕੁਲ ਸੀਮੈਂਟਡ ਰੋਡਸ ਬਣੀਆਂ ਨੇ, ਉਹ ਵਧੀਆ ਹੋ ਗਿਆ। ਠੀਕ ਹੈ ਜੀ। ਇਸੇ ਤਰ੍ਹਾਂ ਆਪਣਾ ਮੰਡੀ ਅਹਿਮਦਗੜ੍ਹ 'ਚ ਜਿਹੜਾ ਓਵਰ ਬ੍ਰਿਜ ਬਣਿਆ, ਸਾਰਾ ਦਿਨ ਮੰਡੀ ਅਹਿਮਦਗੜ੍ਹ ਬੰਦ ਰਹਿੰਦਾ ਸੀ। ਸ਼ਹਿਰ ਦੇ ਦੂਸਰੇ ਪਾਸੇ ਇੱਕ ਅੰਡਰ ਬ੍ਰਿਜ ਬਣਵਾ। ਤੇ ਰੇਲਵੇ ਦੇ ਬਹੁਤ ਸਾਰੇ ਕੰਮ, ਨੈਸ਼ਨਲ ਹਾਈਵੇ ਦੇ ਬਹੁਤ ਸਾਰੇ ਕੰਮ ਹੋਏ, ਜਿਵੇਂ ਕਿ 200 ਕਿਲੋਮੀਟਰ ਦਾ 18 ਫੁੱਟੀਆਂ ਸੜਕਾਂ ਹੀ ਮੈਂ ਕਰਾ ਕੇ ਲੈ ਕੇ ਆਇਆ।
ਜਿਵੇਂ ਦੋ ਨੈਸ਼ਨਲ ਹਾਈਵੇ ਨੇ, ਜਿਵੇਂ KHANNA ਮੇਨ ਹੋ ਗਿਆ ਜੀ, ਇੱਕ ਚੰਡੀਗੜ੍ਹ ਲੁਧਿਆਣਾ ਹਾਈਵੇ ਵੀ ਆ, ਉਹਦੇ ਪਰ ਵੀ ਤੁਸੀਂ ਉਸ ਇਲਾਕੇ
ਉਹਦੇ 'ਚ ਵੀ ਜਿਹੜਾ ਸਮਰਾਲਾ ਔਰ ਮਾਛੀਵਾੜਾ ਦੇ ਵਿੱਚ ਅੰਡਰ ਉਹ ਰਸਤਾ ਬਣਿਆ, ਓਵਰ ਬ੍ਰਿਜ ਬਣਿਆ, ਉਹ ਮੈਂ ਹੀ ਬਣਵਾ ਕੇ ਦਿੱਤਾ। ਉਹ ਪਹਿਲਾਂ ਨਕਸ਼ੇ 'ਚ ਨਹੀਂ ਸੀ ਹੈਗਾ। ਇੱਥੇ 35 ਪਿੰਡ ਇੱਥੇ ਧਰਨੇ ਤੇ ਬੈਠੇ ਸੀ ਜਦੋਂ ਮੈਂ ਇਲੈਕਸ਼ਨ 'ਚ ਗਿਆ। ਉਹਨਾਂ ਮੈਨੂੰ ਕਿਹਾ ਕਿ ਜੀ ਤੁਸੀਂ ਸਾਡਾ ਕੰਮ ਕਰਾ ਕੇ ਦਿਓ। ਮੈਂ ਕਿਹਾ ਭਾਈ ਐਮਪੀ ਬਣਾਓ, ਮੈਂ ਕੰਮ ਕਰਾ ਕੇ ਦਊਂਗਾ। ਮੈਂ ਉਹਨੂੰ ਉਹ ਉਹਨਾਂ ਦਾ ਕੰਮ ਕਰਾ ਕੇ ਦਿੱਤਾ।